ਜ਼ਰਾ ਪਛਾਣੋ ਇਸ ਤਸਵੀਰ ਨੂੰ। ਇਸ ਤਸਵੀਰ ਦੇ ਪਿੱਛੇ ਛੁਪਿਆ ਹੈ ਮਸ਼ਹੂਰ ਪੰਜਾਬੀ ਸੁਪਰਸਟਾਰ। ਅੱਜ ਇਸ ਸੁਪਰਸਟਾਰ ਦੇ ਲੱਖਾਂ ਦੀਵਾਨੇ ਨੇ। ਸੁਪਰ ਹਿੱਟ ਫਿਲਮਾਂ ਦੇ ਵਿੱਚ ਕਰ ਚੁੱਕਿਆ ਹੈ ਆਪਣਾ ਨਾਮ। ਅੱਜ ਤੁਸੀਂ ਆਪਣੀ ਸਕਰੀਨ ਤੇ ਬੱਚਾ ਦੇਖ ਰਹੇ ਹੋ, ਇਹ ਮਸ਼ਹੂਰ ਪੰਜਾਬੀ ਕਲਾਕਾਰ ਹੈ। ਇਸ ਨੂੰ ਕਿਸੇ ਵੀ ਜਾਣ ਪਹਿਚਾਣ ਦੀ ਜ਼ਰੂਰਤ ਨਹੀਂ ਹੈ, ਪਰ ਇਸ ਬੱਚੇ ਨੇ ਕੜੀ ਮਿਹਨਤ ਕਰਕੇ ਇਹ ਵੱਡਾ ਮੁਕਾਮ ਹਾਸਿਲ ਕੀਤਾ ਹੈ। ਪਰ ਇੱਕ ਸਮਾਂ ਅਜਿਹਾ ਵੀ ਸੀ ਜੋ ਕਿ ਇਸ ਬੱਚੇ ਦੇ ਕੋਲ ਦੋ ਵਕਤ ਦੀ ਰੋਟੀ ਖਾਣ ਤੱਕ ਦੇ ਪੈਸੇ ਨਹੀਂ ਸੀ। ਇਸ ਬੱਚੇ ਨੇ ਕੜੀ ਮਿਹਨਤ ਕੀਤੀ ਹੈ ਤੇ ਇਸ ਦਾ ਪੂਰਾ ਸਾਥ ਇੱਕ ਔਰਤ ਨੇ ਦਿੱਤਾ ਹੈ। ਕਹਿੰਦੇ ਆ ਨਾ ਕਿ ਹਰ ਕਾਮਯਾਬ ਇਨਸਾਨ ਦੇ ਪਿੱਛੇ ਉਸਦੀ ਕੜੀ ਮਿਹਨਤ ਅਤੇ ਇੱਕ ਔਰਤ ਛੁਪੀ ਹੁੰਦੀ ਹੈ। ਤਾਂ ਆਓ ਤੁਹਾਨੂੰ ਇਸ ਬੱਚੇ ਦੇ ਨਾਲ ਰੂਬਰੂ ਕਰਵਾ ਦਿੰਦੇ ਹਾਂ ਜੋ ਅੱਜ ਦੇ ਸਮੇਂ ਦੇ ਵਿੱਚ ਦੋ ਸੌ ਕਰੋੜ ਦੀ ਜਾਇਦਾਦ ਦਾ ਮਾਲਕ ਹੈ। ਮਸ਼ਹੂਰ ਪੰਜਾਬੀ ਕਲਾਕਾਰ ਬਾਰੇ ਗੱਲ ਕਰਨ ਤੋਂ ਪਹਿਲਾਂ ਕਿਉਂ ਨਾ ਇਹਨਾਂ ਦੀ ਸੰਘਰਸ਼ ਭਰੀ ਜ਼ਿੰਦਗੀ ਬਾਰੇ ਗੱਲ ਕਰ ਲਈਏ। ਦੱਸ ਦਿੰਦੇ ਹਾਂ ਕਿ ਇੱਕ ਸਮਾਂ ਅਜਿਹਾ ਵੀ ਸੀ ਕਿ ਇਸ ਬੱਚੇ ਨੂੰ ਗਾਇਕ ਬਣਨ ਲਈ ਵੀ ਕਾਫੀ ਜ਼ਿਆਦਾ ਸੰਘਰਸ਼ ਕਰਨਾ ਪਿਆ ਸੀ। ਇੱਕ ਐਲਬਮ ਕੱਢਣ ਦੇ ਲਈ ਇਸ ਗਾਇਕ ਨੇ ਕੈਨੇਡਾ 'ਚ ਡਬਲ ਸ਼ਿਫਟ ਦੀਆਂ ਨੌਕਰੀਆਂ ਤੱਕ ਕੀਤੀਆਂ, ਟਾਇਲਟਾਂ ਤੱਕ ਸਾਫ਼ ਕੀਤੀਆਂ, ਘਰ-ਘਰ ਅਖਬਾਰ ਸੁੱਟੇ। ਇਸ ਸਭ 'ਚ ਇਸ ਗਾਇਕ ਦੀ ਪਤਨੀ ਨੇ ਉਸ ਦਾ ਪੂਰਾ ਸਾਥ ਦਿੱਤਾ। ਆਖਿਰ ਇਹਨਾਂ ਦੋਵਾਂ ਦੀ ਮਿਹਨਤ ਰੰਗ ਲਿਆਈ। ਅੱਜ ਇਸ ਕਲਾਕਾਰ ਦੇ ਸਾਹਮਣੇ ਕੋਈ ਵੀ ਕਲਾਕਾਰ ਖੜ੍ਹ ਨਹੀਂ ਸਕਦਾ। ਉਹ ਪੰਜਾਬੀ ਇੰਡਸਟਰੀ ਦਾ ਅਜਿਹਾ ਰੌਕ ਸਟਾਰ ਹੈ ਜਿਸ ਨੇ ਪੰਜਾਬੀ ਸਿਨੇਮਾ ਦਾ ਮਿਆਰ ਇੰਨਾ ਉੱਚਾ ਚੁੱਕ ਦਿੱਤਾ ਹੈ ਕਿ ਹੁਣ ਪੰਜਾਬੀ ਫਿਲਮਾਂ ਵੀ ਬਾਕਸ ਆਫਿਸ ਤੇ ਕਰੋੜਾਂ 'ਚ ਨੋਟ ਛਾਪਦੀਆਂ ਹਨ। ਇਸ ਕਲਾਕਾਰ ਨੇ ਪੰਜਾਬੀ ਸਿਨੇਮਾ ਨੂੰ ਅਜਿਹੀ ਫਿਲਮ ਦਿੱਤੀ ਜੋ ਕਿ ਪਹਿਲੀ ਸੌ ਕਰੋੜ ਕਮਾਈ ਕਰਨ ਵਾਲੀ ਫਿਲਮ ਬਣੀ ਹੈ। ਹੁਣ ਤੱਕ ਤਾਂ ਤੁਸੀਂ ਪਛਾਣ ਹੀ ਚੁੱਕੇ ਹੋਵੋਗੇ ਕਿ ਅਸੀਂ ਗੱਲ ਕਿਹਦੀ ਕਰ ਰਹੇ ਹਾਂ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ gippy grewal ਦੀ, ਜੋ ਇਨੀ ਦਿਨੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹਨ। ਉਹਨਾਂ ਦੀ ਫਿਲਮ ਸ਼ਿੰਦਾ ਸ਼ਿੰਦਾ ਨੋ ਪਾਪਾ ਰਿਲੀਜ਼ ਹੋਣ ਜਾ ਰਹੀ ਹੈ। ਇਹ ਫਿਲਮ ਦਸ ਮਈ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇਗੀ। ਦੱਸ ਦਈਏ ਕਿ ਪਿਛਲੇ ਤਿੰਨ ਚਾਰ ਸਾਲਾਂ ਵਿੱਚ gippy ਦੀਆਂ ਫਿਲਮਾਂ ਦੀ ਸਕਸੈਸ ਦਾ ਗ੍ਰਾਫ ਤੇਜ਼ੀ ਦੇ ਨਾਲ ਉੱਪਰ ਗਿਆ। ਇਹ ਵੀ ਦੱਸਿਆ ਜਾਂਦਾ ਹੈ ਕਿ gippy ਦੀ ਜਾਇਦਾਦ 'ਚ ਵੀ ਪਹਿਲਾਂ ਨਾਲੋਂ ਵਾਧਾ ਹੋਇਆ। ਰਿਪੋਰਟਾਂ ਦੇ ਅਨੁਸਾਰ ਦੋ ਹਜ਼ਾਰ ਚੌਵੀ 'ਚ gippy ਦੀ ਜਾਇਦਾਦ ਦੋ ਸੌ ਤੋਂ ਦੋ ਸੌ ਪੰਜਾਹ ਕਰੋੜ ਆਂਕੀ ਗਈ ਹੈ, ਕਿਉਂਕਿ gippy ਆਪਣੀਆਂ ਫਿਲਮਾਂ ਨੂੰ ਖੁਦ ਹੀ ਪ੍ਰੋਡਿਊਸ ਕਰਦੇ ਹਨ। ਇਸ ਕਰਕੇ ਫਿਲਮਾਂ ਤੋਂ ਹੋਣ ਵਾਲਾ ਮੁਨਾਫਾ ਉਹਨਾਂ ਦੀ ਜੇਬ 'ਚ ਹੀ ਜਾਂਦਾ ਹੈ। gippy grewal ਨੇ ਆਪਣੇ ਕਰੀਅਰ 'ਚ ਇੰਡਸਟਰੀ ਨੂੰ ਇਤਿਹਾਸਕ ਫਿਲਮਾਂ ਦਿੱਤੀਆਂ ਹਨ, ਜਿਨ੍ਹਾਂ ਵਿੱਚ ਕੈਰੀ ਔਨ ਜੱਟਾ ਥ੍ਰੀ ਵਰਗੀ ਫਿਲਮ ਵੀ ਸ਼ਾਮਿਲ ਹੈ, ਜਿਸ ਨੇ ਬਾਕਸ ਆਫਿਸ ਤੇ ਸੌ ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ। ਜ਼ਰਾ ਪਛਾਣੋ ਇਸ ਤਸਵੀਰ ਨੂੰ। ਇਸ ਤਸਵੀਰ ਦੇ ਪਿੱਛੇ ਛੁਪਿਆ ਹੈ ਮਸ਼ਹੂਰ ਪੰਜਾਬੀ ਸੁਪਰਸਟਾਰ। ਅੱਜ ਇਸ ਸੁਪਰਸਟਾਰ ਦੇ ਲੱਖਾਂ ਦੀਵਾਨੇ ਨੇ। ਸੁਪਰ ਹਿੱਟ ਫਿਲਮਾਂ ਦੇ ਵਿੱਚ ਕਰ ਚੁੱਕਿਆ ਹੈ ਆਪਣਾ ਨਾਮ।
ਅੱਜ ਤੁਸੀਂ ਆਪਣੀ ਸਕਰੀਨ ਤੇ ਬੱਚਾ ਦੇਖ ਰਹੇ ਹੋ, ਇਹ ਮਸ਼ਹੂਰ ਪੰਜਾਬੀ ਕਲਾਕਾਰ ਹੈ। ਇਸ ਨੂੰ ਕਿਸੇ ਵੀ ਜਾਣ ਪਹਿਚਾਣ ਦੀ ਜ਼ਰੂਰਤ ਨਹੀਂ ਹੈ, ਪਰ ਇਸ ਬੱਚੇ ਨੇ ਕੜੀ ਮਿਹਨਤ ਕਰਕੇ ਇਹ ਵੱਡਾ ਮੁਕਾਮ ਹਾਸਿਲ ਕੀਤਾ ਹੈ। ਪਰ ਇੱਕ ਸਮਾਂ ਅਜਿਹਾ ਵੀ ਸੀ ਜੋ ਕਿ ਇਸ ਬੱਚੇ ਦੇ ਕੋਲ ਦੋ ਵਕਤ ਦੀ ਰੋਟੀ ਖਾਣ ਤੱਕ ਦੇ ਪੈਸੇ ਨਹੀਂ ਸੀ। ਇਸ ਬੱਚੇ ਨੇ ਕੜੀ ਮਿਹਨਤ ਕੀਤੀ ਹੈ ਤੇ ਇਸ ਦਾ ਪੂਰਾ ਸਾਥ ਇੱਕ ਔਰਤ ਨੇ ਦਿੱਤਾ ਹੈ। ਕਹਿੰਦੇ ਆ ਨਾ ਕਿ ਹਰ ਕਾਮਯਾਬ ਇਨਸਾਨ ਦੇ ਪਿੱਛੇ ਉਸਦੀ ਕੜੀ ਮਿਹਨਤ ਅਤੇ ਇੱਕ ਔਰਤ ਛੁਪੀ ਹੁੰਦੀ ਹੈ। ਤਾਂ ਆਓ ਤੁਹਾਨੂੰ ਇਸ ਬੱਚੇ ਦੇ ਨਾਲ ਰੂਬਰੂ ਕਰਵਾ ਦਿੰਦੇ ਹਾਂ ਜੋ ਅੱਜ ਦੇ ਸਮੇਂ ਦੇ ਵਿੱਚ ਦੋ ਸੌ ਕਰੋੜ ਦੀ ਜਾਇਦਾਦ ਦਾ ਮਾਲਕ ਹੈ। ਮਸ਼ਹੂਰ ਪੰਜਾਬੀ ਕਲਾਕਾਰ ਬਾਰੇ ਗੱਲ ਕਰਨ ਤੋਂ ਪਹਿਲਾਂ ਕਿਉਂ ਨਾ ਇਹਨਾਂ ਦੀ ਸੰਘਰਸ਼ ਭਰੀ ਜ਼ਿੰਦਗੀ ਬਾਰੇ ਗੱਲ ਕਰ ਲਈਏ। ਦੱਸ ਦਿੰਦੇ ਹਾਂ ਕਿ ਇੱਕ ਸਮਾਂ ਅਜਿਹਾ ਵੀ ਸੀ ਕਿ ਇਸ ਬੱਚੇ ਨੂੰ ਗਾਇਕ ਬਣਨ ਲਈ ਵੀ ਕਾਫੀ ਜ਼ਿਆਦਾ ਸੰਘਰਸ਼ ਕਰਨਾ ਪਿਆ ਸੀ। ਇੱਕ ਐਲਬਮ ਕੱਢਣ ਦੇ ਲਈ ਇਸ ਗਾਇਕ ਨੇ ਕੈਨੇਡਾ 'ਚ ਡਬਲ ਸ਼ਿਫਟ ਦੀਆਂ ਨੌਕਰੀਆਂ ਤੱਕ ਕੀਤੀਆਂ, ਟਾਇਲਟਾਂ ਤੱਕ ਸਾਫ਼ ਕੀਤੀਆਂ, ਘਰ-ਘਰ ਅਖਬਾਰ ਸੁੱਟੇ। ਇਸ ਸਭ 'ਚ ਇਸ ਗਾਇਕ ਦੀ ਪਤਨੀ ਨੇ ਉਸ ਦਾ ਪੂਰਾ ਸਾਥ ਦਿੱਤਾ। ਆਖਿਰ ਇਹਨਾਂ ਦੋਵਾਂ ਦੀ ਮਿਹਨਤ ਰੰਗ ਲਿਆਈ। ਅੱਜ ਇਸ ਕਲਾਕਾਰ ਦੇ ਸਾਹਮਣੇ ਕੋਈ ਵੀ ਕਲਾਕਾਰ ਖੜ੍ਹ ਨਹੀਂ ਸਕਦਾ। ਉਹ ਪੰਜਾਬੀ ਇੰਡਸਟਰੀ ਦਾ ਅਜਿਹਾ ਰੌਕ ਸਟਾਰ ਹੈ ਜਿਸ ਨੇ ਪੰਜਾਬੀ ਸਿਨੇਮਾ ਦਾ ਮਿਆਰ ਇੰਨਾ ਉੱਚਾ ਚੁੱਕ ਦਿੱਤਾ ਹੈ ਕਿ ਹੁਣ ਪੰਜਾਬੀ ਫਿਲਮਾਂ ਵੀ ਬਾਕਸ ਆਫਿਸ ਤੇ ਕਰੋੜਾਂ 'ਚ ਨੋਟ ਛਾਪਦੀਆਂ ਹਨ। ਇਸ ਕਲਾਕਾਰ ਨੇ ਪੰਜਾਬੀ ਸਿਨੇਮਾ ਨੂੰ ਅਜਿਹੀ ਫਿਲਮ ਦਿੱਤੀ ਜੋ ਕਿ ਪਹਿਲੀ ਸੌ ਕਰੋੜ ਕਮਾਈ ਕਰਨ ਵਾਲੀ ਫਿਲਮ ਬਣੀ ਹੈ। ਹੁਣ ਤੱਕ ਤਾਂ ਤੁਸੀਂ ਪਛਾਣ ਹੀ ਚੁੱਕੇ ਹੋਵੋਗੇ ਕਿ ਅਸੀਂ ਗੱਲ ਕਿਹਦੀ ਕਰ ਰਹੇ ਹਾਂ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ gippy grewal ਦੀ, ਜੋ ਇਨੀ ਦਿਨੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹਨ। ਉਹਨਾਂ ਦੀ ਫਿਲਮ ਸ਼ਿੰਦਾ ਸ਼ਿੰਦਾ ਨੋ ਪਾਪਾ ਰਿਲੀਜ਼ ਹੋਣ ਜਾ ਰਹੀ ਹੈ। ਇਹ ਫਿਲਮ ਦਸ ਮਈ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇਗੀ। ਦੱਸ ਦਈਏ ਕਿ ਪਿਛਲੇ ਤਿੰਨ ਚਾਰ ਸਾਲਾਂ ਵਿੱਚ gippy ਦੀਆਂ ਫਿਲਮਾਂ ਦੀ ਸਕਸੈਸ ਦਾ ਗ੍ਰਾਫ ਤੇਜ਼ੀ ਦੇ ਨਾਲ ਉੱਪਰ ਗਿਆ। ਇਹ ਵੀ ਦੱਸਿਆ ਜਾਂਦਾ ਹੈ ਕਿ gippy ਦੀ ਜਾਇਦਾਦ 'ਚ ਵੀ ਪਹਿਲਾਂ ਨਾਲੋਂ ਵਾਧਾ ਹੋਇਆ। ਰਿਪੋਰਟਾਂ ਦੇ ਅਨੁਸਾਰ ਦੋ ਹਜ਼ਾਰ ਚੌਵੀ 'ਚ gippy ਦੀ ਜਾਇਦਾਦ ਦੋ ਸੌ ਤੋਂ ਦੋ ਸੌ ਪੰਜਾਹ ਕਰੋੜ ਆਂਕੀ ਗਈ ਹੈ, ਕਿਉਂਕਿ gippy ਆਪਣੀਆਂ ਫਿਲਮਾਂ ਨੂੰ ਖੁਦ ਹੀ ਪ੍ਰੋਡਿਊਸ ਕਰਦੇ ਹਨ। ਇਸ ਕਰਕੇ ਫਿਲਮਾਂ ਤੋਂ ਹੋਣ ਵਾਲਾ ਮੁਨਾਫਾ ਉਹਨਾਂ ਦੀ ਜੇਬ 'ਚ ਹੀ ਜਾਂਦਾ ਹੈ। gippy grewal ਨੇ ਆਪਣੇ ਕਰੀਅਰ 'ਚ ਇੰਡਸਟਰੀ ਨੂੰ ਇਤਿਹਾਸਕ ਫਿਲਮਾਂ ਦਿੱਤੀਆਂ ਹਨ, ਜਿਨ੍ਹਾਂ ਵਿੱਚ ਕੈਰੀ ਔਨ ਜੱਟਾ ਥ੍ਰੀ ਵਰਗੀ ਫਿਲਮ ਵੀ ਸ਼ਾਮਿਲ ਹੈ, ਜਿਸ ਨੇ ਬਾਕਸ ਆਫਿਸ ਤੇ ਸੌ ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ।